ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਬਾਈ ਜੀ, ਮੈਂ ਨਾ ਅੱਜ ਵੀਡੀਓ ਦੇ ਵਿੱਚ ਦੱਸਣਾ ਚਾਹੁੰਦਾ ਕਿ ਮੁਰਗੇ ਜਾਂ ਮੁਰਗੀਆਂ ਦੇ ਲਈ ਹਰਾ ਚਾਰਾ ਕਿੰਨਾ ਜ਼ਰੂਰੀ ਹੁੰਦਾ। ਜਦੋਂ ਤੁਸੀਂ ਫ੍ਰੀ ਰੇਂਜ ਦੇ ਵਿੱਚ ਪੋਲਟਰੀ ਫਾਰਮਿੰਗ ਕਰਦੇ ਹੋ ਤਾਂ ਮੰਨਦਾ ਉੱਥੇ ਘਾਹ ਹੁੰਦਾ ਆ, ਉੱਥੇ ਤੁਸੀਂ ਛੱਡ ਦਿੰਦੇ ਹੋ, ਪਰ ਹੌਲੀ ਹੌਲੀ ਕੁਛ ਦਿਨਾਂ ਤੱਕ ਨਾ ਘਾਹ ਖਤਮ ਹੋ ਜਾਂਦਾ। ਤਾਂ ਉਹਦੇ ਵਾਸਤੇ ਨਾ ਆਪਾਂ ਜਿਵੇਂ ਮੈਂ ਇੱਦਾਂ ਬੂਟਿਆਂ ਦੇ ਜਿਹੜੇ ਆਪਾਂ ਨੇ ਰੁੱਖ ਲਾਏ ਨੇ, ਉਹਨਾਂ ਦੀਆਂ ਟਾਹਣੀਆਂ ਤੋੜ ਕੇ ਇੱਦਾਂ ਪਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੇ ਚਾਅ ਦੇ ਨਾਲ ਇਹ ਖਾਣ ਲੱਗੇ ਪਏ ਨੇ। ਇੱਦਾਂ ਤੁਸੀਂ ਵੀ ਕਰ ਸਕਦੇ ਹੋ ਬਾਈ, ਜੇ ਤੁਸੀਂ ਆਪਣਾ ਫੀਡਿੰਗ ਕੋਸਟ ਘੱਟ ਕਰਨਾ ਚਾਹੁੰਦੇ ਹੋ। ਬਾਕੀ ਇੱਕ ਟਾਈਮ ਸਵੇਰੇ ਅਤੇ ਇੱਕ ਟਾਈਮ ਸ਼ਾਮ ਨੂੰ ਮੈਂ ਫੀਡ ਜ਼ਰੂਰ ਪਾਉਂਦਾ ਹੁੰਦਾ। ਦਿਨ ਦੇ ਵਿੱਚ ਨਾ ਇਹਨਾਂ ਨੂੰ ਇੱਦਾਂ ਛੱਡ ਦਿੰਦਾ, ਨਾਲੇ ਤਾਂ ਇਹਨਾਂ ਦੀ ਜਿਹੜੀ ਪਾਣੀ ਦੀ ਪੂਰਤੀ ਹੁੰਦੀ ਰਹਿੰਦੀ ਹੈ, ਕਿਉਂਕਿ ਇਹ ਹਰੀਆਂ ਚੀਜ਼ਾਂ ਦੇ ਵਿੱਚ ਪਾਣੀ ਦੀ ਮਾਤਰਾ ਹੁੰਦੀ ਆ। ਉਸ ਤੋਂ ਇਲਾਵਾ ਬਾਈ ਹਰੀਆਂ ਚੀਜ਼ਾਂ ਜਿਹੜੀਆਂ ਨੇ ਅੰਦਰੋਂ ਸਫਾਈ ਦਾ ਕੰਮ ਕਰਦੀਆਂ ਨੇ। ਘਾਹ ਤੁਸੀਂ ਪਾ ਸਕਦੇ ਹੋ, ਉਹ ਦੇਖ ਸਕਦੇ ਹੋ ਜਿਵੇਂ ਸਾਈਡ 'ਤੇ ਨਾ ਮੈਂ ਐਵੇਂ ਡੰਡੇ ਲਾ ਰੱਖੇ ਨੇ, ਇੱਦਾਂ ਇਹ ਉੱਪਰ ਚੜ੍ਹ ਚੜ੍ਹ ਕੇ ਖਾਈ ਜਾਂਦੇ ਨੇ। ਆਹ ਦੇਖ ਸਕਦੇ ਹੋ, ਆਹ ਟਾਹਣੀਆਂ ਸੁੱਕੀਆਂ ਹੋਈਆਂ ਨੇ, ਇਹ ਬਹੁਤ ਹਰਾ ਸੀ ਵੀਰ, ਇੱਥੇ ਤੱਕ ਇਹਨਾਂ ਦੀ ਪਹੁੰਚ ਸੀਗੀ, ਇਹ ਖਾ ਗਏ। ਅੱਜ ਮੈਨੇ ਆਹ ਡੰਡਾ ਜਿਹਾ ਲਾਇਆ, ਆਹ ਨਿੰਮ ਦੀ ਲੋੜ ਹੋਊਗੀ ਜਿਹਨੂੰ ਕੋਈ ਥੋੜ੍ਹੀ ਬਹੁਤੀ ਬਿਮਾਰੀ ਠਮਾਰੀ ਹੁੰਦੀ ਆ, ਉਹ ਖਤਮ ਹੋ ਜਾਂਦੀ ਆ। ਬਾਕੀ ਵਧੀਆ ਸਫਾਈ ਕਰਦੀ ਆ ਪੇਟ ਦੀ ਜਿਹੜੀ ਹਰੀਆਂ ਚੀਜ਼ਾਂ ਹੁੰਦੀਆਂ ਨੇ। ਆਹ ਦੇਖ ਲਓ ਤੁਸੀਂ, ਇਹਨਾਂ ਨੇ ਮਿੰਟਾਂ 'ਚ ਹੀ ਇਹਨੂੰ ਖਤਮ ਕਰ ਦੇਣਾ। ਇੱਦਾਂ ਤੁਸੀਂ ਨਾ ਕਰ ਸਕਦੇ ਹੋ। ਬਾਕੀ ਸਾਈਡ 'ਤੇ ਨਾ ਮੈਂ ਐਵੇਂ ਜਿੱਥੇ ਤੱਕ ਇਹਨਾਂ ਦੀ ਪਹੁੰਚ ਹੋ ਸਕੇ ਥੱਲੋਂ ਥੱਲੋਂ, ਨਾਲੇ ਤਾਂ ਰੁੱਖਾਂ ਦੀ ਛਟਾਈ ਹੁੰਦੀ ਰਹਿੰਦੀ ਆ, ਨਾਲੇ ਇਹਨਾਂ ਦਾ ਫਾਇਦਾ ਆ। ਆਹ ਦੇਖੋ, ਇੱਕ ਮੈਂ ਇੱਥੇ ਸੁੱਟਤਾ ਸੀ, ਇੱਥੇ ਖਾਣ ਲੱਗੇ ਹੋਏ ਨੇ। ਬਾਕੀ ਇਹ ਪੌੜੀ ਲਾਤੀ ਸੀ ਵੀਰ ਮੈਂ, ਤਾਂ ਕਿ ਇਹ ਪੌੜੀ 'ਤੇ ਚੜ੍ਹ ਕੇ ਆਪ ਹੀ ਇਹਨਾਂ ਨੂੰ ਖਾ ਲੈਣ। ਆਹ ਇਹਦੇ ਉੱਤੇ ਵੀ ਚੜ੍ਹ ਜਾਂਦੇ ਨੇ ਵੀਰ। ਆਹ ਜਿਹੜਾ ਇਹਨਾਂ ਦਾ ਪਿੰਜਰਾ ਬਣਾਇਆ ਹੋਇਆ ਨਾ, ਪਹਿਲਾਂ ਇੱਥੇ ਪੌੜੀ ਲਾਈ ਹੋਈ ਸੀ। ਆਹ ਤੁਸੀਂ ਦੇਖ ਸਕਦੇ ਹੋ, ਆਹ ਮੈਂ ਤੁਹਾਨੂੰ ਦਿਖਾਉਂਦਾ, ਆਹ ਨਾ ਥੱਲੇ ਕਰਿਆ ਹੋਇਆ ਸੀ, ਐਂ ਕਰਕੇ ਇਹਨੂੰ ਥੱਲੇ ਲਾ ਰੱਖਿਆ ਸੀ। ਇੱਥੇ ਪੌੜੀ ਲੱਗੀ ਹੋਈ ਸੀ, ਇੱਥੇ ਪੌੜੀ ਲੱਗਣ ਕਰਕੇ ਖਾ ਲੈਂਦੇ ਨੇ ਇਹ ਜਿੱਥੇ ਜਿੱਥੇ ਵੀ ਇਹ ਹੁੰਦਾ ਆ ਵੀਰ, ਠੀਕ ਹੈ। ਬਾਕੀ ਪਾਣੀ ਇਹਨਾਂ ਨੂੰ ਹਮੇਸ਼ਾ ਰੱਖੋ ਵੀਰੇ, ਚਾਹੇ ਗਰਮੀ ਆ ਸਰਦੀ ਆ, ਹਮੇਸ਼ਾ ਰੱਖੋ, ਬਦਲ ਬਦਲ ਕੇ ਰੱਖੋ। ਸਰਦੀਆਂ ਦੇ ਵਿੱਚ ਨਾ ਬਹੁਤਾ ਠੰਡਾ ਹੋਵੇ ਪਾਣੀ, ਗਰਮੀਆਂ ਦੇ ਵਿੱਚ ਨਾ ਬਹੁਤਾ ਗਰਮ ਹੋਵੇ। ਨਾਲ ਮੈਂ ਕੈਲਸ਼ੀਅਮ ਵੀ ਇਹਨਾਂ ਨੂੰ ਅੱਜ ਪਾਇਆ, ਤਾਂ ਕਿ ਜਿਹੜੀ ਇਹਨਾਂ ਦੀ ਸ਼ਾਈਨ ਮੈਨੂੰ ਥੋੜ੍ਹੀ ਬਹੁਤੀ ਘੱਟ ਲੱਗੀ, ਥੋੜ੍ਹੀ ਬਹੁਤੀ ਸ਼ਾਈਨ ਇਹਨਾਂ ਦੇ ਖੰਭਾਂ ਦੀ ਆ ਜਾਵੇ। ਤੁਸੀਂ ਮਲਟੀਵਿਟਾਮਿਨ ਜਾਂ ਕੈਲਸ਼ੀਅਮ ਵਗੈਰਾ ਪਾ ਸਕਦੇ ਹੋ ਜਦੋਂ ਤੁਹਾਨੂੰ ਜ਼ਰੂਰਤ ਦੇ ਹਿਸਾਬ ਨਾਲ ਤੁਹਾਨੂੰ ਪਤਾ ਲੱਗਣ ਲੱਗ ਜੂਗਾ। ਜਦੋਂ ਤੁਸੀਂ ਆਪਣੇ ਫਾਰਮ ਦੇ ਅੰਦਰ ਰਹੋਗੇ, ਟਾਈਮ ਸਪੈਂਡ ਕਰੋਗੇ, ਤੁਹਾਨੂੰ ਮਹਿਸੂਸ ਹੋਊਗਾ ਕਿ ਹਾਂ ਇਹਨਾਂ ਨੂੰ ਅੱਜ ਮਲਟੀਵਿਟਾਮਿਨ ਪਾਈਏ ਜਾਂ ਕੈਲਸ਼ੀਅਮ ਪਾਈਏ, ਤੁਹਾਨੂੰ ਆਪ ਤੁਸੀਂ ਦੇਖ ਰੇਖ ਕਰੋਗੇ। ਬਾਕੀ ਜੇ ਆਹ ਚੀਜ਼ਾਂ ਤੁਸੀਂ ਕਰਦੇ ਹੋ ਨਾ, ਤਾਂ ਕੈਲਸ਼ੀਅਮ ਦੀ ਲੋੜ ਪੈਂਦੀ ਨਹੀਂ। ਜਿਵੇਂ ਆਹ ਸਹੰਜਣਾ ਲਾ ਰੱਖਿਆ, ਥੋੜ੍ਹੀ ਬਹੁਤੀ ਕੈਲਸ਼ੀਅਮ ਦੀ ਲੋੜ ਪੈਂਦੀ ਨਹੀਂ। ਜੇ ਮਾੜੀ ਮੋਟੀ ਘਾਟ ਰਹਿ ਜਾਂਦੀ ਆ ਤਾਂ ਤੁਸੀਂ ਇੱਦਾਂ ਪਾ ਸਕਦੇ ਹੋ, ਜਿਹੜਾ ਕਿ ਲਿਕੁਇਡ ਰੂਪ ਦੇ ਵਿੱਚ ਜਾਂ ਹੋਰ ਕਈ ਦਵਾਈਆਂ ਦੇ ਵਿੱਚ ਤੁਹਾਨੂੰ ਮਿਲ ਜੂਗਾ, ਹੈ ਨਾ। ਸ਼ੀਸ਼ੀਆਂ ਆ ਜਾਂਦੀਆਂ ਨੇ ਬਾਜ਼ਾਰਾਂ ਦੇ ਵਿੱਚੋਂ।
ਅਤੇ ਮੈਂ ਨਾ ਥੋੜ੍ਹੇ ਟਾਈਮ ਤੱਕ ਮੈਂ ਤੁਹਾਨੂੰ ਹੋਰ ਦੱਸੂੰਗਾ ਪ੍ਰੋਜੈਕਟ ਜਿਹੜਾ ਆਪਣਾ ਅਗਲਾ ਹੋਊਗਾ। ਆਹ ਦੇਖੋ ਬਈ ਕਿੰਨੀ ਹਰਿਆਲੀ ਹੈ ਇੱਧਰ। ਇਹਦੇ ਆਲੇ ਦੁਆਲੇ ਮੈਂ ਨਾ ਲਾ ਦੇਣਾ ਨੈੱਟ। ਆਹ ਜਿੰਨਾ ਵੀ ਘਾਹ ਫੂਸ ਆ ਸਾਰਾ ਇਹਨਾਂ ਨੇ ਕਰ ਦੇਣਾ ਖਤਮ ਖਾ ਖਾ ਕੇ। ਅਤੇ ਬਾਕੀ ਇੱਦੋਂ ਬਾਅਦ ਦੇ ਵਿੱਚੋਂ ਜਿਹੜਾ ਆਪਣਾ ਅਗਲਾ ਫਰੀ ਰੇਂਜ ਹੋਊਗਾ, ਉਹ ਹੋਊਗਾ ਬਈ ਆਹ ਸਾਹਮਣੇ ਵਾਲਾ। ਇਹ ਪਲਾਟ ਆਪਣਾ ਹੀ ਆ, ਇੱਥੇ ਆਪਾਂ ਨੇ ਹਰਾ ਨੈੱਟ ਲਾ ਦੇਣਾ। 3-4 ਹਜ਼ਾਰ ਦਾ ਖਰਚਾ ਮਸਾਂ ਹੋਊਗਾ ਵੀਰੇ, 3-4 ਹਜ਼ਾਰ ਲਾ ਕੇ ਇਹ ਬਰਡ ਆਪਣੇ ਖੁਸ਼ ਰਹਿੰਦੇ ਨੇ, ਤਾਂ ਇਹਦੇ ਵਰਗੀ ਰੀਸ ਹੀ ਕੋਈ ਨਹੀਂ ਹੈਗੀ, ਹੈ ਨਾ। ਤੁਸੀਂ ਇੱਦਾਂ ਦੀਆਂ ਚੀਜ਼ਾਂ ਕਰਿਆ ਕਰੋ, ਪੈਸਾ ਉਸ ਚੀਜ਼ 'ਤੇ ਲਾਓ ਜਿੱਥੇ ਤੁਹਾਡੇ ਬਰਡ ਵੀ ਖੁਸ਼ ਰਹਿਣ। ਆਹ ਫਾਲਤੂ ਚੀਜ਼ਾਂ 'ਤੇ ਲਾਉਣ ਦਾ ਫਾਇਦਾ ਨਹੀਂ ਗਾ ਵੀਰੇ। ਅਤੇ ਜੇ ਤੁਸੀਂ ਆਪਣੇ ਹੈਪੀ ਬਰਡ ਦੇਖਣਾ ਚਾਹੁੰਦੇ ਹੋ ਤਾਂ ਥੋੜ੍ਹੀ ਬਹੁਤੀ ਇਨਵੈਸਟਮੈਂਟ ਮਤਲਬ ਕਿ ਇੱਦਾਂ ਦੀਆਂ ਚੀਜ਼ਾਂ 'ਤੇ ਕਰਿਆ ਕਰੋ, ਜਿੱਥੋਂ ਫੀਡਿੰਗ ਕੋਸਟ ਜੇ ਬਚਾਉਣੇ ਆ ਤਾਂ ਹੋਰ ਪਾਸੇ ਲਾ ਕੇ ਆਪਾਂ ਆਪਣੇ ਬਰਡ ਨੂੰ ਉਹ ਰੱਖ ਸਕੀਏ। ਨਾਲੇ ਤਾਂ ਇਹਨਾਂ ਦੀ ਗਰੋਥ ਵਧੀਆ ਹੋਊਗੀ, ਐਗ ਪ੍ਰੋਡਕਸ਼ਨ ਦੇ ਵਿੱਚ ਵਾਧਾ ਹੋਊਗਾ, ਤੁਹਾਨੂੰ ਇਹ ਚੀਜ਼ਾਂ ਆਪਣਾ ਮੁਨਾਫਾ ਦੇ ਕੇ ਜਾਣਗੀਆਂ। ਹਾਂ, ਬਾਕੀ ਇਕੱਲਾ ਫੀਡ ਦੇ ਉੱਤੇ ਆਪਾਂ ਫੋਕਸ ਕਰੀ ਜਾਈਏ, ਉਹਦਾ ਵੀ ਕੋਈ ਫਾਇਦਾ ਨਹੀਂ, ਹੈ ਨਾ। ਜਿਵੇਂ ਹੁਣ ਇਕੱਲੀ ਫੀਡ ਹੀ ਖਵਾਈ ਜਾਈਏ, ਇਹ ਤੁਰਨ ਫਿਰਨਗੇ, ਖੁਸ਼ਹਾਲ ਰਹਿਣਗੇ ਤਾਂ ਬਿਮਾਰੀਆਂ ਠਮਾਰੀਆਂ ਨਹੀਂ ਲੱਗਣਗੀਆਂ। ਇੱਦਾਂ ਭੱਜਦੇ ਰਹਿਣਗੇ, ਤੰਦਰੁਸਤ ਰਹਿਣਗੇ, ਗੇਨ ਵੀ ਵਧੀਆ ਕਰਨਗੇ, ਖਾਣਗੇ ਪੀਣਗੇ ਵਧੀਆ, ਆਪਣਾ ਪਸੰਦੀਦਾ ਭੋਜਨ ਚੁਣ ਕੇ ਖਾਣਗੇ। ਹੁਣ ਬਾਹਰਲੀ ਸਾਈਡ ਇੰਨੇ ਬੂਟੇ ਨੇ, ਕੋਈ ਕਾਹਦਾ ਕੋਈ ਕਾਹਦਾ, ਸਾਰੇ ਆਪਣੇ ਆਪਣੇ ਹਿਸਾਬ ਦੇ ਨਾਲ ਖਾਣਗੇ ਵੀਰੇ। ਨਾਲੇ ਵੀਰੇ ਮੈਂ ਇੱਕ ਗੱਲ ਹੋਰ ਦੱਸ ਦੇਣਾ ਚਾਹੁੰਦਾ, ਦੇਖੋ ਵੀਰ, ਹੁਣ ਜਿਹੜਾ ਮੌਸਮ ਆ ਨਾ, ਬਰਸਾਤਾਂ ਦਾ ਮੌਸਮ ਆ, ਤੁਸੀਂ ਕੋਸ਼ਿਸ਼ ਕਰੋ ਆਪਣਾ ਜਿਹੜਾ ਫਰੀ ਰੇਂਜ ਏਰੀਆ ਜਿੱਥੇ ਤੁਸੀਂ ਖੁੱਲ੍ਹੇ ਛੱਡਦੇ ਹੋ ਆਪਣੇ ਜਾਨਵਰਾਂ ਨੂੰ, ਉੱਥੇ ਵੀ ਬੂਟੇ ਲਾਉਣ ਦੀ ਕੋਸ਼ਿਸ਼ ਕਰੋ। ਜਿਵੇਂ ਮੈਂ ਹਰ ਵਾਰ ਲਾਉਂਦਾ ਹੁੰਦਾ, ਚਾਹੇ ਮੈਂ 5 ਲਾਵਾਂ ਚਾਹੇ ਮੈਂ 10 ਲਾਵਾਂ, ਪਰ ਲਾਉਣਾ ਬਾਈ ਜ਼ਰੂਰ ਹੁੰਦਾ। ਅਤੇ 10 ਦੇ ਵਿੱਚੋਂ ਇਹ ਨਾ 5-10 ਦੇ ਵਿੱਚੋਂ ਇੱਕ ਜਾਂ ਦੋ ਖਰਾਬ ਮਸਾਂ ਹੁੰਦੇ ਨੇ ਅਤੇ ਬਾਕੀ ਸਾਰੇ ਵਧੀਆ ਗਰੋ ਕਰ ਜਾਂਦੇ ਨੇ। ਉਹ ਚਲੋ ਇੱਕ ਅੱਧਾ ਪੀਸ ਖਰਾਬ ਵੀ ਹੋ ਜਾਵੇ ਤਾਂ ਵੀ ਕੋਈ ਦਿੱਕਤ ਨਹੀਂ ਵੀਰ, ਪਰ ਤੁਸੀਂ ਘੱਟੋ ਘੱਟ ਕੋਸ਼ਿਸ਼ ਜ਼ਰੂਰ ਕਰਿਆ ਕਰੋ ਵੀ 5-4 ਜਿਹੜੇ ਰੁੱਖ ਲਾਇਆ ਕਰੋ, ਨਾਲੇ ਆਪਣੇ ਜਿਹੜਾ ਇਨਵਾਇਰਮੈਂਟ ਦੇ ਲਈ ਵਧੀਆ ਹੁੰਦੇ ਨੇ। ਅਤੇ ਨਾਲੇ ਓਏ ਇੱਧਰੋਂ ਨਿਕਲੋ, ਚਲੋ ਭੱਜੋ। ਦੇਖੋ ਵੀਰ, ਨਾਲੇ ਇਨਵਾਇਰਮੈਂਟ ਦੇ ਵਿੱਚੋਂ ਜਿਹੜਾ ਆਪਣਾ ਫਾਇਦਾ ਹੁੰਦਾ ਆ, ਨਾਲੇ ਜਿਹੜੀ ਇਹਨਾਂ ਦੀ ਹਰਿਆਲੀ ਵਾਸਤੇ ਬਹੁਤ ਵਧੀਆ ਆ। ਥੋੜ੍ਹੇ ਝਿੜਕ ਕੇ ਰੱਖਣੇ ਪੈਂਦੇ ਨੇ, ਸ਼ਰਾਰਤੀ ਬਹੁਤ ਨੇ ਬਾਈ, ਬਾਹਰ ਨੂੰ ਭੱਜ ਲੈਂਦੇ ਨੇ। ਤਾਂ ਕਰਕੇ ਨਾ ਇੱਥੇ ਬੋਰੀਆਂ ਬੂਰੀਆਂ ਜਿਹੀਆਂ ਲਾ ਕੇ ਮੈਂ ਤਾਂ ਕਰ ਦਿੰਦਾ ਬੰਦ ਇਹਨਾਂ ਨੂੰ। ਅਤੇ ਹੁਣ ਮੈਂ ਇੱਥੇ ਬੈਠਾ ਤਾਂ ਕਰਕੇ ਇਹਨਾਂ ਨੂੰ ਹਲੇ ਲਾਈਆਂ ਨੇ ਬੋਰੀਆਂ ਬੂਰੀਆਂ, ਜਾਣ ਲੱਗਿਆ ਮੈਂ ਲਾ ਕੇ ਜਾਊਂਗਾ ਵੀਰੇ। ਬਾਕੀ ਕਿੱਥੋਂ ਤੁਸੀਂ ਇਹ ਮੇਰੀ ਵੀਡੀਓ ਦੇਖ ਰਹੇ ਹੋ, ਜਿਹੜੇ ਵੀਰ ਨੇ ਮੇਰੀ ਪੂਰੀ ਵੀਡੀਓ ਦੇਖੀ ਆ ਉਹ ਕਮੈਂਟ ਕਰਕੇ ਜ਼ਰੂਰ ਦੱਸੋ ਬਾਈ, ਮੈਨੂੰ ਖੁਸ਼ੀ ਹੋਊਗੀ ਜਿਹੜਾ ਵੀਰ ਮੇਰੀ ਪੂਰੀ ਵੀਡੀਓ ਦੇਖਦਾ ਆ। ਤਾਂ ਆਪਾਂ ਹਰ ਕਿਸੇ ਦੇ ਕਮੈਂਟ ਦਾ ਰਿਪਲਾਈ ਕਰਦੇ ਹਾਂ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।